49ਵਾਂ ਸ਼ਹੀਦ ਬਚਨ ਸਿੰਘ ਅੰਤਰਰਾਸ਼ਟਰੀ ਕਬੱਡੀ ਕੱਪ 25 ਫਰਵਰੀ ਨੂੰ। ਇਸ ਕਬੱਡੀ ਕੱਪ ਦੇ ਵਿੱਚ ਮੇਜਰ ਲੀਗ ਦੀਆਂ ਵੱਡੀਆਂ ਟੀਮਾਂ ਭਾਗ ਲੈ ਰਹੀਆਂ ਹਨ। ਇਸ ਤੋਂ ਇਲਾਵਾ 25 ਨੂੰ ਬੱਬੂ ਮਾਨ ਦਾ ਖੁੱਲਾ ਅਖਾੜਾ ਵੇਖਣ ਨੂੰ ਮਿਲੇਗਾ। ਆਓ ਹੁੰਮ ਹੁਮਾ ਕੇ ਇਸ ਮੇਲੇ ਵਿੱਚ ਪਹੁੰਚੀਏ।
ਪਹਿਲਾਂ ਤਾਂ ਮੈਂ ਤੁਹਾਡਾ ਸਾਡੀ ਮੀਟਿੰਗ ਨੂੰ ਅਟੈਂਡ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦਾ। ਸਾਡੀ ਸੋਸ਼ਲ ਯੂਥ ਸਪੋਰਟਸ ਕਲੱਬ ਦੀ ਅੱਜ ਜਿਹੜੀ ਦੂਜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਅੱਜ ਅਸੀਂ ਸਾਰਾ ਕੁਝ ਫਾਈਨਲ ਕਰਤਾ ਵੀ 25 ਫਰਵਰੀ ਨੂੰ ਜਿਹੜਾ ਕਬੱਡੀ ਕੱਪ ਹੋਣ ਜਾ ਰਿਹਾ, ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਜਿਹੜੀਆਂ ਅੱਠ ਟੀਮਾਂ ਉਹ ਭਾਗ ਲੈਣਗੀਆਂ, ਦੋ ਕੁੜੀਆਂ ਦੀਆਂ, ਦੋ 21 ਦੀਆਂ, ਤੇ 12 ਟੀਮਾਂ ਜਿਹੜੀਆਂ ਨੇ ਉਹ ਭਾਗ ਲੈਣਗੀਆਂ ਤੇ ਚਾਰ ਟੀਮਾਂ ਜਿਹੜੀਆਂ ਲੋਕਲ ਸਾਡੇ ਇੱਕ ਪਿੰਡ ਓਪਨ ਦੀਆਂ ਉਹ ਭਾਗ ਲੈਣਗੀਆਂ। ਤੇ ਰੰਗਾ ਰੰਗ ਪ੍ਰੋਗਰਾਮ ਲਈ ਜਿਵੇਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜੋ ਸੰਗੀਤ ਜਗਤ ਦੇ ਜੋ ਉੱਘੇ ਗਾਇਕ ਨੇ ਬੱਬੂ ਮਾਨ ਜੀ, ਉਹਨਾਂ ਦਾ ਖੁੱਲਾ ਅਖਾੜਾ ਦਰਸ਼ਕਾਂ ਲਈ ਪੇਸ਼ ਕੀਤਾ ਜਾਵੇਗਾ। ਦੇਖੋ, ਜਿਹੜਾ ਤੁਸੀਂ ਪਹਿਲਾਂ ਅਸੀਂ ਛੋਟੇ ਮੈਚ ਕਰਾਉਂਦੇ ਸੀ ਤੇ ਪਿੰਡ ਓਪਨ ਦੇ ਮੈਚ ਕਰਾਉਂਦੇ ਸੀ, ਉਹ ਇਹ ਤਾਂ ਐਤਕਾਂ ਇਸ ਵਾਰੀ ਉਹ ਅਸੀਂ ਚਾਰ ਟੀਮਾਂ ਜਿਹੜੀਆਂ ਨੇ ਪਿੰਡ ਓਪਨ ਦੀਆਂ ਉਹ ਸੱਦੀਆਂ ਨੇ। ਤੇ ਫਿਰ ਅਸੀਂ ਕਿਉਂਕਿ 3 ਦਿਨਾਂ ਦਾ ਜਿਹੜਾ ਉਹ ਪ੍ਰਬੰਧ ਕਰਨਾ ਵੀ, ਫਿਰ ਸਿੰਗਰ ਵੀ ਤਿੰਨੇ ਦਿਨ ਬੁਲਾਉਣੇ ਪੈਂਦੇ ਸੀ, ਤੇ ਉਸ ਲਈ ਐਤਕਾਂ ਅਸੀਂ ਨੇ ਮੀਟਿੰਗ ਕੀਤੀ ਵੀ ਜਿਹੜਾ ਕੱਪ ਹੈ ਉਹ ਇੱਕ ਦਿਨ ਦੀ ਹੋਵੇ। ਬਾਕੀ ਫਿਰ ਫੈਡਰੇਸ਼ਨਾਂ ਦੀ ਥੋੜੀ ਜਿਹੀ ਪ੍ਰੋਬਲਮ ਹੈ, ਤੇ ਜਿਵੇਂ ਨਾਰਥ ਕਬੱਡੀ ਫੈਡਰੇਸ਼ਨ ਹੈ ਜਿਹੜੀ ਤੇ ਮੇਜਰ ਲੀਗ ਕਬੱਡੀ ਹੈ, ਇਹ ਆਪ ਚ ਇਕੱਠੀਆਂ ਕਿਤੇ ਖੇਡਦੀਆਂ ਨਹੀਂ। ਅਸੀਂ ਤਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਜੇ ਤੁਸੀਂ ਇੱਕ ਦਿਨ ਉਹ ਖੇਡ ਲਓ, ਇੱਕ ਦਿਨ ਉਹ ਖੇਡ ਲਓ, ਵੀ ਅਸੀਂ 2 ਦਿਨਾਂ ਦਾ ਟੂਰਨਾਮੈਂਟ ਕਰਾ ਦਿੰਦੇ ਹਾਂ, 2 ਦਿਨਾਂ ਦੇ ਕੱਪ ਕਰਾ ਦਿੰਦੇ ਹਾਂ। ਤੇ ਫਿਰ ਗੱਲ ਤਾਂ ਪਲੇਅਰਾਂ ਦੀ ਹੈ ਵੀ ਪਲੇਅਰ ਦੂਜਾ ਦੂਜੇ ਦੀ ਫੈਡਰੇਸ਼ਨ ਵਾਲੇ ਖੇਡਦੇ ਨੇ, ਉਹਦੇ ਕਰਕੇ ਫਿਰ ਸਾਨੂੰ ਪ੍ਰੋਬਲਮ ਆਈ ਹੈ। ਤੇ ਤਾਂ ਕਰਕੇ ਅਸੀਂ ਨੇ ਇਸ ਵਾਰੀ ਇੱਕ ਦਿਨ ਦਾ ਹੀ ਰੱਖਿਆ। ਜਿਹੜਾ ਯਾਦ ਸਾਡਾ ਸ਼ਹੀਦ ਬਚਨ ਸਿੰਘ, ਜੋ ਹਰ ਸਾਲ ਦੀ ਤਰ੍ਹਾਂ ਅਸੀਂ ਕਰਾਉਂਦੇ ਹਾਂ, ਜਿਹੜੇ 1965 ਦੀ ਜੰਗ 'ਚ ਸ਼ਹੀਦ ਹੋਏ ਸੀ, ਉਹਨਾਂ ਦੇ ਨਾਂ ਤੇ ਯਾਦ ਉਹਨਾਂ ਦੀ ਤੇ ਸਮਰਪਿਤ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਸੋਸ਼ਲ ਯੂਥ ਸਪੋਰਟਸ ਕਲੱਬ ਦੇ ਸਵਰਗੀ ਪ੍ਰਧਾਨ ਗੁਰਮੇਲ ਸਿੰਘ, ਉਹਨਾਂ ਦੀ ਯਾਦ ਨੂੰ ਇਹ ਟੂਰਨਾਮੈਂਟ ਹੈ ਜਿਹੜਾ ਸਮਰਪਿਤ।
ਜਿਹੜੇ ਖੇਡ ਪ੍ਰੇਮੀ
ਸਾਰੇ ਜੋ ਖੇਡ ਪ੍ਰੇਮੀਆਂ ਨੂੰ ਹਰ ਤਰ੍ਹਾਂ ਸਾਲ ਦੀ ਤਰ੍ਹਾਂ ਜਿਵੇਂ ਸਾਡੀ ਬੈਰੀਕੇਟਿੰਗ ਹੈ ਤੇ ਉਹਦਾ ਵੀ ਪੂਰਾ ਪ੍ਰਬੰਧ ਹੁੰਦਾ ਹੈ, ਬੈਠਣ ਲਈ ਦਰਸ਼ਕਾਂ ਦੇ ਸਟੇਡੀਅਮ ਬਣਿਆ ਹੋਇਆ ਹੈ। ਤੇ ਇਸ ਵਾਰ ਤਾਂ ਸਮਾਂ ਸਾਨੂੰ ਹੋਰ ਵੀ ਖੁਸ਼ੀ ਹੈ, ਅਗਲੇ ਸਾਲ ਲਈ ਸਾਡਾ ਸਟੇਡੀਅਮ ਬਣ ਕੇ ਤਿਆਰ ਹੋ ਜਾਊਗਾ, ਜੋ ਹਰਪਾਲ ਸਿੰਘ ਚੀਮਾ ਨੇ ਆਪਣਾ ਇੰਡੋਰ ਸਟੇਡੀਅਮ ਇੱਥੇ ਦਿੜ੍ਹਬੇ ਨੂੰ ਦਿੱਤਾ 7 ਕਰੋੜ ਦਾ, ਉਹ ਵੀ ਸਾਡੇ ਗੁਰਮੇਲ ਸਿੰਘ ਦੀ ਯਾਦ ਦੇ ਵਿੱਚ। ਇਸ ਲਈ ਵੀ ਅਸੀਂ ਉਹਨਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦੇ ਹਾਂ ਤੇ ਬਾਕੀ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਵੀ ਹਰ ਸਾਲ ਦੀ ਤਰ੍ਹਾਂ ਪੂਰਾ ਪ੍ਰਬੰਧ ਹੋਊਗਾ, ਸੁਰੱਖਿਆ ਦਾ ਪੂਰਾ ਪ੍ਰਬੰਧ ਹੋਊਗਾ ਤੇ ਸਾਰੇ ਹੁੰਮ ਹੁਮਾ ਕੇ ਪਹੁੰਚਣ, ਸਾਰਿਆਂ ਨੂੰ ਬੇਨਤੀ ਹੈ।
ਸਭ ਤੋਂ ਪਹਿਲਾਂ ਤਾਂ ਅਸੀਂ ਸੋਸ਼ਲ ਯੂਥ ਸਪੋਰਟਸ ਕਲੱਬ ਵੱਲੋਂ ਤੁਹਾਡਾ ਸਾਰੇ ਪ੍ਰੈਸ ਦਾ, ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਦਾ, ਸਾਰਿਆਂ ਦਾ, ਜਿਹੜੇ ਕਿ ਤੁਸੀਂ ਹਰ ਸਾਲ ਦੀ ਤਰ੍ਹਾਂ ਸਾਡੇ ਟੂਰਨਾਮੈਂਟ ਨਾਲ ਸਾਨੂੰ ਇੱਕ ਮੈਂਬਰਾਂ ਦੀ ਤੌਰ ਤੇ ਸਹਿਯੋਗ ਦਿੰਦੇ ਹੋ, ਹਰੇਕ ਮੀਟਿੰਗ ਪਹੁੰਚਦੇ ਹੋ ਤੇ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲੈ ਕੇ ਤੁਸੀਂ ਲੋਕਾਂ ਦੇ ਸਾਹਮਣੇ ਰੱਖਦੇ ਹੋ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬਾਕੀ ਜਿਹੜੀ ਅੱਜ ਸਾਡੀ ਦੂਜੀ ਮੀਟਿੰਗ ਹੋਈ ਆ ਸੋਸ਼ਲ ਯੂਥ ਸਪੋਰਟਸ ਕਲੱਬ ਦੀ, ਉਹ ਪ੍ਰਧਾਨ ਆ ਸਾਡੇ ਕਰਨ ਘੁਮਾਣ ਜੀ ਤੇ ਚੇਅਰਮੈਨ ਸਾਡੇ ਚਮਕੌਰ ਯੂਕੇ ਜੀ ਦੇ ਭਰਾ ਬਲਕਾਰ ਘੁਮਾਣ ਜੀ ਦੀ ਰਹਿਨੁਮਾਈ ਹੇਠ ਸਾਰੇ ਪ੍ਰਬੰਧਕਾਂ ਨੇ ਜਿਹੜੇ ਅੱਜ ਫਾਈਨਲ ਕੀਤਾ ਪ੍ਰੋਗਰਾਮ। ਉਹਦੇ ਵਿੱਚ ਇਹ ਆ ਵੀ ਇੱਕ ਤਾਂ ਸਾਡਾ 25 ਫਰਵਰੀ ਦੀ ਹੀ ਜਿਹੜੀ ਇੱਕ ਦਿਨ ਦਾ ਐਤਕੀ ਕਬੱਡੀ ਕੱਪ ਹੋਣਾ, ਉਹਦੇ ਵਿੱਚ ਹੀ ਜਿਹੜੀ ਕਿ ਆਪਣੀ ਚੱਲ ਰਹੀ ਆ ਸਭ ਤੋਂ ਤਕੜੇ, ਜਿਹਦੇ ਵਿੱਚ ਪਲੇਅਰ ਵੀ ਖੇਡ ਰਹੇ ਨੇ, ਮੇਜਰ ਲੀਗ ਦਾ ਹੀ ਜਿਹੜਾ ਕੱਪ ਹੋਣਾ। ਉਹਦੇ ਵਿੱਚ ਜਿੱਥੇ ਉਹਨਾਂ ਦਾ ਬਣਦਾ ਪ੍ਰਾਈਜ਼ ਰੱਖੇ ਗਏ ਨੇ, ਅਸੀਂ ਸਪੈਸ਼ਲ ਵੀ ਜਿਹੜੇ ਖਿਡਾਰੀਆਂ ਲਈ ਮਤਲਬ ਜਿਹੜੇ ਵਧੀਆ ਪ੍ਰਾਈਜ਼ ਰੱਖਣੇ ਨੇ ਤੇ ਤਾਂ ਕਿ ਸਾਰੇ ਖਿਡਾਰੀ ਖੇਡਣ। ਸਪੈਸ਼ਲ ਤੌਰ ਤੇ ਅਸੀਂ ਪਲੇਅਰਾਂ ਨਾਲ ਸੰਪਰਕ ਵੀ ਕੀਤੇ ਨੇ, ਜਿਹੜੇ ਨਾਮੀ ਖਿਡਾਰੀ ਨੇ ਉਹਨਾਂ 'ਚ, ਉਹਨਾਂ ਨੇ ਸਾਰਿਆਂ ਨੇ ਹਾਮੀ ਭਰੀ ਹੈ ਵੀ ਐਤਕੀ ਅਸੀਂ ਹੁੰਮ ਹੁਮਾ ਕੇ ਭੇਜਾਂਗੇ, ਕਿਉਂਕਿ ਸਾਰੇ ਹੀ ਜਿਹੜੇ ਖਿਡਾਰੀ ਨੇ ਉਹ ਸਾਡੇ ਸਵਰਗਵਾਸੀ ਸਰਦਾਰ ਗੁਰਮੇਲ ਸਿੰਘ ਨੂੰ ਬਹੁਤ ਪਿਆਰ ਕਰਦੇ ਸੀ। ਉਹ ਸਾਰਿਆਂ ਨੇ ਸਾਨੂੰ ਇਹ ਮਤਲਬ ਤਸੱਲੀ ਦਿੱਤੀ ਹੈ ਵੀ ਅਸੀਂ ਸਾਰੇ ਹੁੰਮ ਹੁਮਾ ਕੇ ਜਿੰਨੇ ਵੀ ਮੇਜਰ ਲੀਗ ਦੇ ਨਾਮੀ ਪਲੇਅਰ ਨੇ ਉਹ ਸਾਰੀਆਂ ਟੀਮਾਂ 'ਚ ਪਹੁੰਚਣਗੇ। ਤੇ ਬਾਕੀ ਜਿਹੜੀ ਤੁਸੀਂ ਮੁੱਖ ਮਹਿਮਾਨ ਦੀ ਜਾਂ ਗੱਲ ਕਰ ਰਹੇ ਹੋ, ਉਹ ਅਸੀਂ ਸਾਡੇ ਐਤਕੀ ਟੂਰਨਾਮੈਂਟ ਦੇ ਜਿਹੜੇ ਕੱਪ ਦੇ ਸਾਡੇ ਮੁੱਖ ਮਹਿਮਾਨ ਆ, ਸਾਡੇ ਇੱਥੋਂ ਦੇ ਹੀ ਸਾਡੇ ਵਿਧਾਇਕ, ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਜੀ ਚੀਮਾ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਉਹ ਸਾਡੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚਣਗੇ ਤੇ ਉਹਨਾਂ ਦੇ ਨਾਲ ਹੀ ਅਸੀਂ ਡੇਟ ਮਤਲਬ ਉਹਨਾਂ ਦੇ ਸਲਾਹ ਨਾਲ ਹੀ ਰੱਖੀ ਹੈ, ਕਿਉਂਕਿ ਉਹਨਾਂ ਨੇ ਹੀ ਮਤਲਬ ਜਿਹੜਾ ਖੇਡਾਂ ਵਾਸਤੇ ਉਹ ਬਹੁਤ ਉਪਰਾਲੇ ਕਰ ਰਹੇ ਨੇ, ਖਾਸ ਕਰਕੇ ਦਿੜ੍ਹਬੇ ਦੀਆਂ ਖੇਡਾਂ ਨੂੰ। ਉਹਨਾਂ ਦੇ ਮਨ ਦੀ ਇੱਛਾ ਹੈ ਵੀ ਜਿਸ ਤਰ੍ਹਾਂ ਦਿੜ੍ਹਬੇ ਦਾ ਕਬੱਡੀ ਦੇ ਵਿੱਚ ਨਾਂ ਹੈ, ਉਹ ਇੱਦਾਂ ਹੀ ਚੱਲਦਾ ਰਹੇ। ਉਹ ਅਸੀਂ ਜੋ ਵੀ ਸਰਕਾਰ ਵੱਲੋਂ ਉਹਦੇ ਵਿੱਚ ਯੋਗਦਾਨ ਪਾਉਣਾ ਹੈ, ਉਹ ਅਸੀਂ ਪਾਉਂਦੇ ਰਹੀਏ। ਸੋ ਅਸੀਂ ਉਹਨਾਂ ਨੂੰ ਹੀ ਐਤਕੀ ਹਰਪਾਲ ਸਿੰਘ ਚੀਮਾ ਜੀ ਸਾਡੇ ਮੁੱਖ ਮਹਿਮਾਨ ਹੋਣਗੇ। ਬਾਕੀ ਉਹਨਾਂ ਦੇ ਨਾਲ ਹੀ ਹੋਰ ਸਾਡੇ ਆਮ ਆਦਮੀ ਪਾਰਟੀ ਦੇ ਸਾਡੇ ਜਿਵੇਂ ਅਮਨ ਅਰੋੜਾ ਜੀ ਦੇ ਪਹੁੰਚਣ ਦੀ ਵੀ ਸੰਭਾਵਨਾ, ਮੀਤ ਹੇਅਰ ਜੀਆਂ ਦੇ, ਤੇ ਹੋਰ ਵੀ ਜਿਹੜਾ ਕਹਿਣਗੇ ਉਹ ਅਸੀਂ ਮੌਕੇ ਤੇ ਉਹ ਬੁਲਾਵਾਂਗੇ। ਤੇ ਨਾਲ ਸਵਿੰਦਰ ਜੀ ਵੀ ਹਰ ਸਾਲ ਵੀ ਆਉਂਦੇ ਨੇ, ਉਹ ਵੀ ਪਹੁੰਚਣਗੇ।